ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਤੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਇਸ ਵੇਲੇ ਇੱਕ ਖੁਸ਼ੀ ਦੀ ਖਬਰ ਆਪ ਸਾਰੀਆਂ ਸੰਗਤਾਂ ਦੇ ਨਾਲ ਸਾਂਝੀ ਕਰਦੇ ਹੋਏ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਗੁਰਦੁਆਰਾ ਸਿੱਖ ਸੰਗਤ ਡਨਲਪ, ਜਿੱਥੇ ਕਿ ਅਸੀਂ ਸੁਣਦੇ ਤੇ ਸਮਝਦੇ ਹਾਂ ਦੂਸਰਾ ਪੰਜਾਬ ਵਸਦਾ ਹੈ, ਆਲੇ ਦੁਆਲੇ ਸਿੱਖ ਭਾਈਚਾਰੇ ਦੀਆਂ ਦੁਕਾਨਾਂ, ਟਰਾਂਸਪੋਰਟ ਕੰਪਨੀਆਂ ਨਾਲ ਰਿਲੇਟਡ ਜਿਹੜੇ ਵੀ ਆਪਣੇ ਟਰਾਂਸਪੋਰਟ ਮਹਿਕਮਾ ਹੈ, ਉਹਦੇ ਦਫ਼ਤਰ ਵਧੇਰੇ ਕਰਕੇ ਡਨਲਪ ਵਿਖੇ ਹੀ ਸਥਾਪਿਤ ਹਨ। ਉੱਥੇ ਇੱਕ ਬਹੁਤ ਸੋਹਣਾ ਆਲੀਸ਼ਾਨ ਗੁਰਦੁਆਰਾ ਹੈ ਤੇ ਸਿੱਖਾਂ ਦਾ ਬਹੁਤ ਬੜਾ ਸਕੂਲ ਵੀ ਹੈ। ਉੱਥੋਂ ਦੀ ਨਵੀਂ ਬਣੀ ਪ੍ਰਬੰਧਕ ਕਮੇਟੀ ਇਸ ਸਮੇਂ ਸਕਰੀਨ ਦੇ ਵਿੱਚ ਆਪਦੇ ਸਨਮੁਖ ਖੜੀ ਹੈ। ਅਸੀਂ ਸਭ ਤੋਂ ਪਹਿਲਾਂ ਸੰਗਤਾਂ ਦਾ ਧੰਨਵਾਦ ਕਰਦੇ ਹੋਏ ਇਹਨਾਂ ਕੋਲੋਂ ਫਤਿਹ ਦੀ ਸਾਂਝ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿਚਕਾਰ ਅ, ਸਮਾਜ ਸੇਵੀ ਤੇ ਆਪਣਾ ਪਰਿਚੈ ਵੀ ਦੇਣਗੇ। ਇਹਨਾਂ ਕੋਲੋਂ ਪਹਿਲਾਂ ਫਤਿਹ ਦੀ ਅਰਜ਼ ਲੈ ਕੇ ਇੱਕ ਇੱਕ ਸੂਚਨਾ ਅਸੀਂ ਲਵਾਂਗੇ। ਵੀਰ ਜੀ, ਪਹਿਲਾਂ ਫਤਿਹ ਦੀ ਸਾਂਝ ਆਪਾਂ ਕਰੀਏ ਜੀ। ਵਾਹਿਗੁਰੂ ਜੀ ਕਾ
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੇਵਾ ਵਿੱਚ ਆਪ ਜੀ ਨੂੰ ਅੱਜ ਕਿਹੜਾ ਅਹੁਦਾ ਮਿਲਿਆ ਹੈ ਨਿਭਾਉਣ ਦਾ?
ਅੱਜ ਦਾਸ ਨੂੰ ਡਨਲਪ Gurdwara Sahib Khalsa Model Senior Secondary School ਦੇ ਪ੍ਰਧਾਨ ਵਜੋਂ ਅਹੁਦਾ ਮਿਲਿਆ ਹੈ, ਮੁੱਖ ਸੇਵਾਦਾਰ ਵਜੋਂ ਵਜੋਂ ਅਹੁਦਾ ਮਿਲਿਆ ਹੈ।
ਮੁੱਖ ਮੁੱਖ ਸੇਵਾਦਾਰ ਮੁੱਖ ਸੇਵਾਦਾਰ ਵਜੋਂ ਅਹੁਦਾ ਮਿਲਿਆ ਹੈ, ਤੇ ਇਸ ਦਾ ਧੰਨਵਾਦ ਤੇ ਵਧਾਈ ਕਿਸ ਨੂੰ ਦਵੋਗੇ?
ਇਸ ਦਾ ਧੰਨਵਾਦ ਸਭ ਤੋਂ ਪਹਿਲਾਂ ਤਾਂ ਮੈਂ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਊਂਗਾ। ਉਸ ਤੋਂ ਬਾਅਦ ਕਲਕੱਤੇ ਦੀਆਂ ਸਿੱਖ ਸੰਗਤਾਂ, ਸਾਡੇ ਡਨਲਪ ਦੀਆਂ ਸਮੂਹ ਸਿੱਖ ਤੰਗ ਸਿੱਖ ਸੰਗਤਾਂ ਤੇ ਜਿਹੜੇ ਸਾਡੇ ਗੁਰਦੁਆਰਾ ਦੇ ਅਧੀਨ ਜਿਹੜੇ ਏਰੀਏ ਪੈਂਦੇ ਨੇ, ਉੱਥੇ ਦੇ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਜਿਨ੍ਹਾਂ ਦੇ ਸਹਿਯੋਗ ਨਾਲ ਬਹੁਤ ਚਿਰ ਤੋਂ ਕੁਛ ਡਿਸਪਿਊਟ ਚੱਲਿਆ ਆ ਰਿਹਾ ਸੀਗਾ ਤੇ ਸੰਗਤਾਂ ਨੇ ਬਹੁਤ ਪਿਆਰ ਨਾਲ, ਸਤਿਕਾਰ ਨਾਲ ਇਹ ਕਮੇਟੀ ਦਾ ਗਠਨ ਕੀਤਾ।
ਤੇ ਤੁਹਾਨੂੰ ਯੋਗ ਸਮਝ ਕੇ ਲਿਆ,
ਯੋਗ ਸਮਝਿਆ ਹੂ, ਇਸੇ ਕਰਕੇ ਦਾਸ ਨੂੰ ਸੇਵਾ ਇਸੇ ਕਰਕੇ ਦਾਸ ਨੂੰ ਸੇਵਾ ਦਾ ਮੌਕਾ ਦਿੱਤਾ, ਸਾਨੂੰ ਸਾਰਿਆਂ ਨੂੰ ਸੇਵਾ ਦਾ ਮੌਕਾ ਦਿੱਤਾ।
ਮਤਲਬ ਹੁਣ ਤੁਸੀਂ ਨਿਭਾਓਗੇ ਵੀ ਉਹ ਸੇਵਾ ਹੈ ਨਾ ਜੀ। ਬਹੁਤ ਸੋਹਣੀ ਗੱਲ। ਸਾਡੇ ਸਾਡੇ ਵਿਚਕਾਰ ਰਵੀ ਵੀਰ ਜੀ ਵੀ ਹਨ। ਅਹ ਵੀਰ ਜੀ, ਇੱਕ ਵਾਰ ਫਤਿਹ ਦੀ ਸਾਂਝ ਜ਼ਰੂਰ ਕਰਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੀ ਜ਼ਿੰਮੇਵਾਰੀਆਂ ਨੂੰ ਅਹ ਇਹ ਨਵੀਂ ਸੇਵਾ ਨਵੇਂ ਅਹੁਦੇ ਵਿੱਚ ਕਿਵੇਂ ਬਿਆਨ ਕਰੋਗੇ, ਕਿਵੇਂ ਤੁਸੀਂ ਨਿਭਾਓਗੇ?
ਜਿਹੜਾ ਇੱਜ਼ਤ ਮਾਨ ਸੰਗਤ ਨੇ ਬਖਸ਼ਿਆ, ਉਸ ਦੇ ਉੱਤੇ ਪੂਰੇ ਅਸੀਂ ਖਰੇ ਉਤਰਾਂਗੇ। ਬਿਲਕੁਲ ਸੰਗਤ ਨੂੰ ਇਕਜੁੱਟ ਕਰਕੇ ਰੱਖਾਂਗੇ, ਇਹੀ ਕਹਿਣਾ ਚਾਹਾਂਗੇ।
ਇਹੀ ਕਹਿਣਾ ਹੈ ਵੀਰ ਜੀ। ਕੋਈ ਤੁਸੀਂ ਧੰਨਵਾਦ ਵਜੋਂ ਕੋਈ ਸੁੱਖ ਸੁਨੇਹਾ
ਸੰਗਤ ਦਾ ਧੰਨਵਾਦ ਕਰਦੇ ਹਾਂ ਜੀ।
ਸੰਗਤ ਦਾ ਕਰੋ। ਸਤਿਕਾਰਯੋਗ ਸਾਧ ਸੰਗਤ ਜੀ, ਪ੍ਰਬੰਧਕ ਕਮੇਟੀ ਦੇ ਵਿੱਚ ਹਲੀਮੀ, ਸੇਵਾ ਭਾਵਨਾ, ਨਿਮਰਤਾ, ਸੰਗਤ ਦਾ ਮਾਨ ਸਨਮਾਨ ਸਿਰ ਮੱਥੇ ਲਿਆ ਹੋਇਆ ਹੈ। ਅਸੀਂ ਵੀ ਸਾਧ ਸੰਗਤ ਵੱਲੋਂ ਇਹਨਾਂ ਨੂੰ ਸ਼ੁਭ ਕਾਮਨਾਵਾਂ ਅਰਜ ਕਰਦੇ ਹਾਂ ਅਤੇ ਨਾਲ ਹੀ ਨਾਲ ਅਸੀਂ ਆਉਣ ਵਾਲੇ ਦਿਨਾਂ ਵਿੱਚ ਪੰਥ ਦੀ ਚੜ੍ਹਦੀ ਕਲਾ ਅਤੇ ਸਿੱਖ ਸਮਾਜ ਦੀ ਚੜ੍ਹਦੀ ਕਲਾ ਵਿੱਚ ਇਹਨਾਂ ਨੂੰ ਕੰਮ ਕਰਦੇ ਹੋਏ ਦੇਖਣਾ ਚਾਹੁੰਦੇ ਹਾਂ ਕਿ ਵਾਹਿਗੁਰੂ ਕਰੇ ਇਹਨਾਂ ਦੇ ਹੱਥ ਮਜ਼ਬੂਤ ਅਸੀਂ ਕਰੀਏ, ਇਹਨਾਂ ਦੀਆਂ ਬਾਹਾਂ ਬਣੀਏ, ਇਹਨਾਂ ਦੇ ਨਾਲ ਰਲ ਕੇ ਇਹਨਾਂ ਸੇਵਾਵਾਂ ਨੂੰ ਅਸੀਂ ਚੜ੍ਹਦੀ ਕਲਾ ਵਿੱਚ ਲੈ ਕੇ ਜਾਈਏ। ਇੱਕ ਵਾਰ ਫਿਰ ਪੰਥ ਦੀ ਜੈ ਜੈਕਾਰ ਕਰਦੇ ਹੋਏ ਜੈਕਾਰੇ ਲਗਾਵਾਂਗੇ, ਫਿਰ ਫਤਿਹ ਦੀ ਸਾਂਝ ਗੁਜਾਵਾਂਗੇ ਜੀ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।